ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਹੈ ਡਾਕਟਰ ਸੁਖਰਾਜ ਸਿੰਘ, ਮੈਂ ਇੱਕ ਹੋਮਿਓਪੈਥ ਹਾਂ। ਜਿਵੇਂ ਕਿ ਅਸੀਂ ਸਾਰਿਆਂ ਨੂੰ ਪਤਾ ਹੈ ਕਿ ਹੋਮੋਪੈਥ ਦੀ ਜਿਹੜੀ ਡਿਸਕਵਰੀ ਹੈ, ਡਾਕਟਰ ਹੈਨੇਮਨ ਨੇ ਸਤਾਰਾਂ ਸੌ ਛਿਆਨਵੇਂ ਦੇ ਵਿੱਚ ਜਰਮਨੀ ਦੇ ਵਿੱਚ ਕੀਤੀ ਸੀ। ਮੈਂ ਅੱਜ ਤੁਹਾਨੂੰ ਹੋਮੋਪੈਥੀ ਦੇ ਬਾਰੇ ਥੋੜ੍ਹਾ ਬਹੁਤ ਦੱਸਣ ਜਾ ਰਿਹਾ ਵਾਂ। ਹੋਮੋਪੈਥੀ ਦਾ ਜਿਵੇਂ ਕਿ ਇੱਕ ਆਮ ਮਾਨਤਾ ਹੈ ਆਮ ਜਨਤਾ ਦੇ ਵਿੱਚ ਕਿ ਹੋਮੋਪੈਥੀ ਦਾ ਜਿਹੜਾ ਇਲਾਜ ਹੁੰਦਾ ਹੈ, ਉਹ ਥੋੜ੍ਹਾ ਲੰਬਾ ਹੁੰਦਾ ਹੈ, ਲੇਕਿਨ ਇਸ ਤਰ੍ਹਾਂ ਨਹੀਂ ਹੈ। ਇਹ ਇਹ ਬਿਮਾਰੀ ਤੋਂ ਬਿਮਾਰੀ 'ਤੇ ਵੀ ਡਿਪੈਂਡ ਕਰਦਾ ਹੈ, ਪਲੱਸ ਇਸ ਚੀਜ਼ 'ਤੇ ਵੀ ਡਿਪੈਂਡ ਕਰਦਾ ਹੈ, ਬਿਮਾਰੀ 'ਤੇ ਡਿਪੈਂਡ ਕਰਦਾ। ਸੋ ਇਸ ਕਰਕੇ ਬਹੁਤ ਸਾਰੀਆਂ ਗੰਭੀਰ ਸਮੱਸਿਆਵਾਂ ਦਾ ਇਲਾਜ ਵੀ ਜਿਹੜਾ ਹੈ, ਉਹ ਹੋਮੋਪੈਥੀ ਦੇ ਵਿੱਚ ਹੋ ਜਾਂਦਾ। ਅਤੇ ਸਭ ਤੋਂ ਸਸਤਾ ਅਤੇ ਸਭ ਤੋਂ ਵਧੀਆ ਜਿਹੜਾ ਵੇ ਹੈ ਮੈਡੀਸਨ ਲੈਣ ਦਾ, ਉਹ ਸਭ ਹੋਮੋਪੈਥੀ ਦੇ ਵਿੱਚ ਹੈ। ਹੋਮੋਪੈਥੀ ਦੇ ਵਿੱਚ ਇਹਨਾਂ ਬਿਮਾਰੀਆਂ ਦਾ ਬਹੁਤ ਹੀ ਵਧੀਆ ਇਲਾਜ ਹੈ, ਜਿਹਦੇ ਨਾਲ ਬ- ਜਿਹੜਾ ਪੇਸ਼ੈਂਟ ਨੂੰ ਹਫ਼ਤੇ ਦੇ ਵਿੱਚ ਵਿੱਚ ਜਾਂ ਜ਼ਿਆਦਾ ਤੋਂ ਜ਼ਿਆਦਾ ਮਹੀਨੇ ਦੇ ਵਿੱਚ ਵਿੱਚ ਫਰਕ ਪੈ ਸਕਦਾ ਹੈ ਹੋਮੋਪੈਥੀ ਦੇ ਵਿੱਚ। ਨਾਲ ਫੈਟੀ ਲੀਵਰ ਦਾ ਵੀ ਬਹੁਤ ਵਧੀਆ ਇਲਾਜ ਹੈ, ਜਿਹੜਾ ਸਾਡੇ ਖਾਣ ਪੀਣ, ਬਾਹਰ ਦਾ ਖਾਣ ਪੀਣ ਕਰਕੇ, ਫਾਸਟ ਫੂਡ ਕਰਕੇ ਜਿਹੜਾ ਹੋਮੋਪੈ ਜਿਹੜਾ ਫੈਟੀ ਲੀਵਰ ਹੋ ਜਾਂਦਾ, ਉਹਦੇ ਵਿੱਚ ਹੋਮੋਪੈਥੀ ਦਾ ਬਹੁਤ ਸਫਲ ਇਲਾਜ ਹੈ ਔਰ ਬਹੁਤ ਸਾਰੇ ਪੇਸ਼ੈਂਟ ਜਿਹੜਾ ਇਸ ਚੀਜ਼ ਦਾ ਫਾਇਦਾ ਉਠਾ ਰਹੇ ਨੇ।
ਡਾਇਬਟੀਜ਼ ਬੜਾ ਵੱਧ ਗਈ, ਉਹਦਾ ਇਲਾਜ ਹੈ ਜੀ ਇਹਦੇ 'ਚ?
ਜੀ, ਉਹਦਾ ਵੀ ਇਲਾਜ ਹੈਗਾ ਹੈ ਜੀ, ਡਾਇਬਟੀਜ਼ ਦਾ ਵੀ ਹੋਮੋਪੈਥੀ ਵਿੱਚ ਬਹੁਤ ਸਫਲ ਇਲਾਜ ਹੈ।
ਵਾਲ ਝੜਦੇ ਨੇ ਆਮ ਲੋਕਾਂ ਦੇ, ਉਹਦੇ ਵਾਸਤੇ ਕੋਈ?
ਬਿਲਕੁਲ ਜੀ, ਵਾਲ ਝੜਨ ਦਾ ਵੀ ਹੋਮੋਪੈਥੀ ਦੇ ਵਿੱਚ ਬਹੁਤ ਸਫਲ ਇਲਾਜ ਹੋ ਜਾਂਦਾ। ਬਹੁਤ ਸਾਰੇ ਪੇਸ਼ੈਂਟ ਜਿਹੜੇ ਨੇ, ਉਹਨਾਂ ਦੇ ਜਿਹੜੇ ਵਾਲ ਝੜਦੇ ਹੋਣ, ਵਾਲਾਂ ਦੀ ਸਮੱਸਿਆ ਤੋਂ ਪਰੇਸ਼ਾਨ ਨੇ, ਡੈਂਡਰਫ ਦੀ ਪ੍ਰੋਬਲਮ ਰਹਿੰਦੀ ਆ ਉਹਨਾਂ ਨੂੰ, ਅਤੇ ਉਹਨਾਂ ਦਾ ਹੋਮੋਪੈਥੀ ਦੇ ਰਾਹੀਂ, ਮੈਡੀਸਨਸ ਦੇ ਰਾਹੀਂ ਹੀ ਇੱਕ ਮੋਸਟ ਹਾਰਮਲੈਸ ਵੇ ਦੇ ਵਿੱਚ ਔਰ ਮੋਸਟ ਮਤਲਬ ਸਭ ਤੋਂ ਸਸਤੇ ਦੇ ਵਿੱਚ ਜਿਹੜਾ ਇਲਾਜ ਹੋ ਜਾਂਦਾ।
ਆਮ ਲੋਕ ਸੋਚਦੇ ਕਿ ਹੋਮੋਪੈਥੀ ਇੱਕ ਲੰਬਾ ਤੇ ਬੜਾ ਮਹਿੰਗਾ ਇਲਾਜ, ਉਹਦੇ ਬਾਰੇ ਤੁਹਾਡੀ ਕੀ ਰਾਏ ਹੈ?
ਨਹੀਂ, ਇਸ ਤਰ੍ਹਾਂ ਨਹੀਂ ਹੈ ਜੀ। ਲੰਬਾ ਇਹ ਬਿਮਾਰੀ ਤੋਂ ਬਿਮਾਰੀ 'ਤੇ ਵੀ ਡਿਪੈਂਡ ਕਰਦਾ ਹੈ, ਪਲੱਸ ਪੇਸ਼ੈਂਟਸ ਜਿਹੜੇ ਨੇ ਹੁੰਦੇ ਨੇ, ਕਈ ਵਾਰੀ ਐਲੋਪੈਥਿਕ ਮੈਡੀਸਨ ਦੇ ਉੱਤੇ ਬਹੁਤ ਜ਼ਿਆਦਾ ਡਿਪੈਂਡ ਹੋ ਚੁੱਕੇ ਹੁੰਦੇ ਨੇ। ਸੋ ਇਸ ਕਰਕੇ ਬਿਮਾਰੀ ਤੋਂ ਬਿਮਾਰੀ 'ਤੇ ਪਲੱਸ ਉਸ ਚੀਜ਼ 'ਤੇ ਵੀ ਡਿਪੈਂਡ ਕਰਦਾ ਹੈ। ਸੋ ਬਹੁਤ ਸਾਰੀਆਂ ਬਿਮਾਰੀਆਂ ਨੇ ਜਿਨ੍ਹਾਂ ਦਾ ਬਹੁਤ ਜਲਦੀ ਵੀ ਇਲਾਜ ਹੋ ਜਾਂਦਾ। ਸੋ ਇਹ ਮਾਨਤਾ ਬਿਲਕੁਲ ਹੀ ਗਲਤ ਹੈ।
ਕਈ ਵਾਰੀ ਦੇਖਣ 'ਚ ਆਉਂਦਾ ਕਿ ਲੋਕ ਜਿਹੜੇ ਆ ਦੋ ਮਹੀਨੇ ਜਾਂ ਚਾਰ ਮਹੀਨੇ ਹੋਮੋਪੈਥੀ ਦਾ ਇਲਾਜ ਤੋਂ ਬਾਅਦ ਪਰੇਸ਼ਾਨ ਹੋ ਕੇ ਛੱਡ ਜਾਂਦੇ ਆ, ਉਹਨਾਂ ਵਾਸਤੇ ਕੀ ਸੰਦੇਸ਼ ਹੈ ਤੁਹਾਡੇ ਵੱਲੋਂ?
ਉਹਨਾਂ ਵਾਸਤੇ ਇਹੀ ਸੰਦੇਸ਼ ਹੈ ਕਿ ਥੋੜ੍ਹਾ ਜਿਹਾ ਟਾਈਮ ਡਾਕਟਰ ਆਪਣੇ ਨੂੰ ਹੋਰ ਦਿਓ। ਜਾਂ ਤਾਂ ਤੁਹਾਡੇ ਡਾਕਟਰ 'ਚ ਕੋਈ ਕਮੀ ਹੋ ਸਕਦੀ ਹੈ, ਜਾਂ ਫਿਰ ਜਿਹੜਾ ਇਲਾਜ ਥੋੜ੍ਹਾ ਲੰਬਾ ਹੋ ਸਕਦਾ ਹੈ, ਜਾਂ ਬਿਮਾਰੀ ਬਿਮਾਰੀ 'ਤੇ, ਜਿਸ ਤਰ੍ਹਾਂ ਮੈਂ ਪਹਿਲਾਂ ਵੀ ਇਹ ਗੱਲ ਕਹੀ ਕਿ ਬਿਮਾਰੀ 'ਤੇ ਡਿਪੈਂਡ ਕਰਦਾ। ਹੋ ਸਕਦਾ ਹੈ ਕਿ ਤੁਹਾਡੀ ਬਿਮਾਰੀ ਜਿਹੜੀ ਆ ਉਹ ਛੇ ਮਹੀਨੇ ਦੇ ਵਿੱਚ ਸਹੀ ਹੋਵੇ। ਬਾਕੀ ਹੁਣ ਕਈ ਪੇਸ਼ੈਂਟਸ ਹੁੰਦੇ ਨੇ, ਉਹਨਾਂ ਨੂੰ ਵੀਹ ਸਾਲ ਤੋਂ ਕਿਸੇ ਚੀਜ਼ ਤੋਂ ਜਿਹੜੇ ਪਰੇਸ਼ਾਨ ਨੇ, ਅਤੇ ਉਹਨਾਂ ਦਾ ਵੀ ਇਲਾਜ ਫਿਰ ਜਿਹੜਾ ਉਸੇ ਅਕੋਰਡਿੰਗਲੀ ਜਿਹੜਾ ਥੋੜ੍ਹਾ ਲੰਬਾ ਵੀ ਚੱਲ ਸਕਦਾ। ਇਸ ਕਰਕੇ ਥੋੜ੍ਹਾ ਜਿਹਾ ਸਬਰ ਰੱਖ ਕੇ ਤੁਸੀਂ ਆਪਣੀ ਬਿਮਾਰੀਆਂ ਤੋਂ ਮੁਕਤ ਹੋ ਸਕਦੇ ਹੋ ਹੋਮੋਪੈਥੀ ਰਾਹੀਂ।
ਅੰਗਰੇਜ਼ੀ ਦਵਾਈ ਦੇ ਨਾਲ ਨਾਲ ਹੋਮੋਪੈਥੀ ਚਲਾਉਣੀ ਪੈਂਦੀ ਕਿ ਵਿੱਚ ਛੱਡ ਦੇ ਸਕਦੇ ਆ ਪੇਸ਼ੈਂਟ?
ਡਿਪੈਂਡ ਕਰਦਾ ਜੀ। ਹੁਣ ਜਿਸ ਤਰ੍ਹਾਂ ਬਹੁਤ ਸਾਰੇ ਲੋਕ ਨੇ, ਜਿਸ ਤਰ੍ਹਾਂ ਬਹੁਤ ਸਾਰੇ ਪੇਸ਼ੈਂਟਸ ਨੇ, ਉਹ ਅੱਠ ਅੱਠ ਸਾਲਾਂ ਤੋਂ, ਦਸ ਦਸ ਸਾਲ ਤੋਂ, ਪੰਦਰਾਂ ਪੰਦਰਾਂ ਸਾਲਾਂ ਤੋਂ ਬੀ ਪੀ ਦੀਆਂ, ਸ਼ੂਗਰ ਦੀਆਂ ਦਵਾਈਆਂ ਖਾ ਰਹੇ ਨੇ। ਸੋ ਇੱਕਦਮ ਛੱਡਣ ਦੇ ਨਾਲ ਕੋਈ ਕਿਸੇ ਵੀ ਤਰ੍ਹਾਂ ਦੇ ਉਹਨਾਂ ਨੂੰ ਸਿੰਪਟਮਸ ਆ ਸਕਦੇ ਨੇ। ਸੋ ਇੱਕਦਮ ਛੱਡਣਾ ਤਾਂ ਮੁਸ਼ਕਿਲ ਹੈ। ਉਹਨਾਂ ਦੇ ਇਹ ਹੁੰਦਾ ਕਿ ਨਾਲ ਦੇ ਨਾਲ ਅਸੀਂ ਹੋਮੋਪੈਥੀ ਜਿਹੜਾ ਹੈ ਉਹ ਸ਼ੁਰੂ ਕਰ ਸਕਦੇ ਹਾਂ, ਫਿਰ ਹੌਲੀ ਹੌਲੀ ਜਿਹੜੀ ਐਲੋਪੈਥਿਕ ਮੈਡੀਸਨ ਦੀ ਡੋਸ ਹੈ ਉਹਨੂੰ ਘੱਟ ਕੀਤਾ ਜਾਂਦਾ ਹੈ ਅਤੇ ਉਹਨਾਂ ਨੂੰ ਉਸ ਚੀਜ਼ ਤੋਂ ਜਿਹੜਾ ਬਹੁਤ ਰਾਹਤ ਮਿਲ ਸਕਦੀ ਹੈ।
ਡਾਕਟਰ ਸਾਹਿਬ, ਨਾਰਮਲ ਤੇ ਪੇਸ਼ੈਂਟ ਜਿਹੜਾ ਹੈ, ਕਹਿੰਦਾ ਐਥੀਕਲ ਪੰਜਾਹ ਰੁਪਏ ਦੀ ਖੁਰਾਕ ਮਿਲ ਜਾਂਦੀ ਹੈ ਇੱਕ ਦੋ ਦਿਨ ਦੀ, ਤੇ ਇਹਦੇ ਵਿੱਚ ਕੀ ਰੇਟ ਰਹੇਗਾ? ਜੇ ਤੁਹਾਡੇ ਕੋਲ ਕੋਈ ਪੇਸ਼ੈਂਟ ਆਉਂਦਾ ਆਪਣੇ ਇਲਾਜ ਲਈ, ਕਿੰਨੇ ਦੀ ਮੈਡੀਸਿਨ ਮਿਲ ਜਾਂਦੀ ਹੈ ਇਹਨੂੰ?
ਦੇਖੋ ਜੀ, ਜੋ ਇੱਕ ਜੈਨੂਇਨ ਰੇਟ ਮੈਂ ਰੱਖਿਆ ਹੋਇਆ, ਹਫਤੇ ਦੇ ਮੈਂ ਸਿਰਫ ਸੌ ਰੁਪਏ ਲੈਂਦਾ। ਹਫਤੇ ਦੀ ਮੈਡੀਸਨ ਦੇ, ਕਿਸੇ ਵੀ ਤਰ੍ਹਾਂ ਦੀ ਕੋਈ ਬਿਮਾਰੀ ਹੈ, ਉਹਦਾ ਮੈਂ ਸੌ ਰੁਪਏ ਰੇਟ ਰੱਖਿਆ ਹੋਇਆ।
ਤੇ ਬੀਪੀ ਵਗੈਰਾ ਤੁਸੀਂ, ਮੈਂ ਸੁਣਿਆ, ਫ੍ਰੀ ਚੈੱਕਅਪ ਕਰ ਰਹੇ ਹੋ ਇੱਥੇ?
ਹਾਂਜੀ, ਮੈਂ ਬੀ ਪੀ ਦਾ ਫ੍ਰੀ ਚੈੱਕਅਪ ਕਰਦਾ ਜੀ।
ਤਾਂ ਲੋਕਾਂ ਵਾਸਤੇ ਜੇ ਤੁਹਾਨੂੰ ਮਿਲਣਾ ਹੋਵੇ, ਕਿੱਥੇ ਮਿਲਣ?
ਜੀ, ਮੇਰਾ ਮੈਂ ਹਰਜੀਓ ਹੋਮੋਪੈਥਿਕ ਕਲੀਨਿਕ ਹੈ ਇਹ ਜਿਹੜਾ new Pawan Nagar, Batala road, opposite Celebration mall, near ਗਲੀ ਨੰਬਰ ਤੇਰਾਂ, ਉੱਥੇ ਮੈਨੂੰ ਸੰਪਰਕ ਕਰ ਸਕਦੇ ਨੇ।